ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਦੇ ਹੁਸ਼ਿਆਰਪੁਰ ਪਹੁੰਚਣ ਨੂੰ ਲੈ ਕੇ ਡੀਸੀ ਹੁਸ਼ਿਆਰਪੁਰ ਵੱਲੋਂ ਸਵਾਗਤੀ ਤਿਆਰੀਆਂ ਨੂੰ ਲੈ ਕੇ ਅੱਜ ਮੁਕੇਰੀਆਂ ਦੇ ਮਾਨਸਰ ਤੋਂ ਜ਼ਿਲ੍ਹਾ ਅਧਿਕਾਰੀਆਂ ਨਾਲ ਬੱਸ ਵਿੱਚ ਸਵਾਰ ਹੋ ਕੇ ਮੀਟਿੰਗ ਕੀਤੀ ਗਈ ਅਤੇ ਨਗਰ ਕੀਰਤਨ ਦੇ ਰੂਟ ਦਾ ਜਿਹੜਾ ਕਿ ਨਿਰੀਖਣ ਕੀਤਾ ਗਿਆ, ਜਿਸ ਦੇ ਵਿੱਚ ਜ਼ਿਲ੍ਹੇ ਦੇ ਉੱਚ ਅਧਿਕਾਰੀ ਅਤੇ ਐਸਐਸਪੀ ਹੁਸ਼ਿਆਰਪੁਰ ਸੰਦੀਪ ਮਲਿਕ ਮੁੱਖ ਤੌਰ ਤੇ ਮੌਜੂਦ ਰਹੇ ਨੇ।
ਦੇ ਨਾਲ ਜਿਹੜਾ ਤਿੰਨ ਸੌ ਪੰਜਾਹ ਸਾਲ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੀ ਅਸੀਂ ਮਨਾਉਣ ਜਾ ਰਹੇ ਹਾਂ, ਜਿਸ ਦੇ ਤਹਿਤ ਸ਼੍ਰੀਨਗਰ ਤੋਂ ਜਿਹੜੀ ਜਥੇਬੰਦੀ ਨਗਰ ਕੀਰਤਨ ਲੈ ਕੇ ਹੁਸ਼ਿਆਰਪੁਰ ਇੱਕੀ ਤਰੀਕ ਨੂੰ ਪਹੁੰਚ ਰਹੀ ਹੈ, ਉਹਨਾਂ ਦੇ ਸਵਾਗਤ ਲਈ ਔਰ ਉਹਨਾਂ ਦੇ ਨਗਰ ਕੀਰਤਨ ਨੇ ਕਿਵੇਂ ਹੁਸ਼ਿਆਰਪੁਰ ਪਹੁੰਚਣਾ, ਇੱਥੋਂ ਮੁਕੇਰੀਆਂ ਤੋਂ ਹੁਸ਼ਿਆਰਪੁਰ ਜ਼ਿਲ੍ਹਾ ਵਿੱਚ ਐਂਟਰ ਕਰਨਗੇ, ਇਸ ਤੋਂ ਬਾਅਦ ਦਸੂਹਾ, ਟਾਂਡਾ ਹੁੰਦੇ ਹੋਏ ਹਰਿਆਣਾ ਔਰ ਹੁਸ਼ਿਆਰਪੁਰ ਪਹੁੰਚਣਗੇ। ਰਾਮਪੁਰ ਖੇੜਾ ਡੇਰਾ ਦੇ ਵਿੱਚ ਉਹਨਾਂ ਦਾ ਰਾਤ ਨੂੰ ਵਿਸ਼ਰਾਮ ਹੈ ਤੇ ਇਹ ਉਹਦੇ ਸਾਰੇ ਪ੍ਰਬੰਧ ਦੇਖਣ ਲਈ ਅੱਜ ਮੈਂ, ਐਸਐਸਪੀ ਸਾਹਿਬ, ਸਾਡੀ ਸਾਰੀ ਸਿਵਲ ਪ੍ਰਸ਼ਾਸਨ ਦੀ ਟੀਮ, ਸਾਰੀ ਪੁਲਿਸ ਪ੍ਰਸ਼ਾਸਨ ਦੀ ਟੀਮ, ਵੱਖ-ਵੱਖ ਵਿਭਾਗਾਂ ਜਿਵੇਂ ਕਿ ਲੋਕਲ ਬਾਡੀਜ਼, ਮਿਊਨਿਸਪਲ ਕਾਉਂਸਿਲਸ ਦੇ ਆਫੀਸਰ ਸਾਹਿਬਾਨ, ਬੀਡੀਪੀਓ ਸਾਹਿਬਾਨ, ਐਕਸੀਐਨ ਸਾਹਿਬਾਨ, ਇਹ ਸਾਰਾ ਰੂਟ ਦਾ ਜਾਇਜ਼ਾ ਕਰਨਗੇ। ਇਹ ਸੁਨਿਸ਼ਚਿਤ ਕਰਨਗੇ ਕਿ ਰੂਟ ਦੇ ਵਿੱਚ ਪੂਰੇ ਪੁਖਤਾ ਪ੍ਰਬੰਧ ਟ੍ਰੈਫਿਕ ਅਰੇਂਜਮੈਂਟਸ ਦੇ, ਸੇਫਟੀ ਦੇ ਹੋਣ। ਨਾਲ ਹੀ ਸਾਫ਼ ਸਫਾਈ, ਰੋਡਸ ਦੀਆਂ ਕੰਡੀਸ਼ਨਸ ਨੂੰ ਆਲਰੇਡੀ ਸੁਧਾਰ ਦਿੱਤਾ ਗਿਆ ਹੈ। ਅੱਜ ਅਸੀਂ ਪਰਸਨਲ ਤੌਰ ਤੇ ਉਹਦਾ ਜਾਇਜ਼ਾ ਲੈ ਕੇ ਇਹ ਸੁਨਿਸ਼ਚਿਤ ਕਰਾਂਗੇ ਕਿ ਕਿਤੇ ਵੀ ਕਿਸੇ ਤਰ੍ਹਾਂ ਦੀ ਕਮੀ ਨਾ ਹੋਵੇ। ਜਿੱਥੇ ਵੀ ਨਗਰ ਕੀਰਤਨ ਨੇ ਸ਼ਾਮ ਨੂੰ ਪਹੁੰਚਣਾ ਹੈ, ਉੱਥੇ ਟੈਂਪਰੇਰੀ ਤੌਰ ਤੇ ਜਿਹੜੇ ਲਾਈਟਿੰਗ ਦੇ ਅਰੇਂਜਮੈਂਟਸ ਕਰਨੇ ਨੇ ਜਾਂ ਜਿਹੜਾ ਕੂੜੇ ਦਾ ਪ੍ਰਬੰਧ ਕਰਨਾ ਹੈ, ਉਹ ਵੀ ਸਾਰਾ ਅਸੀਂ ਸੁਨਿਸ਼ਚਿਤ ਕਰਾਂਗੇ। ਤੇ ਮੇਰੀ ਤੁਹਾਡੇ ਰਾਹੀਂ ਫੇਰ ਇੱਕ ਵਾਰੀ ਸਾਡੇ ਸਾਰੇ ਨਿਵਾਸੀਆਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਲੰਗਰ ਵਗੈਰਾ ਵੀ ਲਗਾਣੇ ਨੇ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਸਵਾਗਤ ਹੈ। ਸਾਡੇ ਆਲਰੇਡੀ ਐਸਡੀਐਮ ਸਾਹਿਬਾਨ ਇਹਨਾਂ ਨਾਲ ਤਾਲਮੇਲ ਕਰ ਰਹੇ ਨੇ। ਜਿੱਥੇ ਤੱਕ ਹੋ ਸਕੇ ਅਸੀਂ ਪ੍ਰਬੰਧਿਤ ਤੌਰ ਤੇ ਕਰੀਏ ਤਾਂ ਕਿ ਨਗਰ ਕੀਰਤਨ ਸੁਚਾਰੂ ਢੰਗ ਨਾਲ ਚੱਲਦੇ ਹੋਏ ਆਪਣੇ।
ਆਲਰੇਡੀ ਦੱਸਿਆ ਡੀਸੀ ਸਾਹਿਬ ਨੇ, ਇੱਕ ਜੁਆਇੰਟ ਅਸੀਂ ਵਿਜ਼ਿਟ ਕਰ ਰਹੇ ਹਾਂ। ਪੂਰਾ ਦਾ ਪੂਰਾ ਰੂਟ ਜਿਹੜਾ ਹੈਗਾ, ਜੋ ਨਗਰ ਕੀਰਤਨ ਜਿੱਥੋਂ ਲੰਘਣਾ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਉਹਦਾ ਸਮੀਖਿਆ ਲਈ ਲਈ ਜਾ ਰਹੀ ਹੈਗੀ। ਸਾਰਾ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਦੇ ਆਫਸਰਸ ਨਾਲ ਹੈਗੇ ਐਂਡ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕੀਤੇ ਜਾਣਗੇ। ਐਂਡ ਇਹਦੇ ਵਿੱਚ ਮੇਨ ਰੋਲ ਟ੍ਰੈਫਿਕ ਅਰੇਂਜਮੈਂਟਸ ਦਾ ਹੋਊਗਾ। ਉਹਦੇ ਤੇ ਵੀ ਅਸੀਂ ਪੂਰੀ ਡੀਟੇਲ ਦੇ ਵਿੱਚ ਕੰਮ ਕਰ ਰਹੇ ਹੈਗੇ ਹਾਂ, ਸੋ that traffic ਦੇ ਵਿੱਚ ਵਿਘਨ ਵੀ ਨਾ ਆਏ ਐਂਡ ਜੋ ਸੇਫਟੀ ਐਂਡ ਸਿਕਿਉਰਿਟੀ ਹੈ ਨਗਰ ਕੀਰਤਨ ਦੀ, ਉਹ ਵੀ ਇਨਸ਼ੋਰ ਹੋ ਸਕੇ। ਐਂਡ ਉਸ ਤੋਂ ਇਲਾਵਾ ਜਿਹੜੇ ਸਾਡੇ ਸਿਕਿਉਰਿਟੀ ਅਰੇਂਜਮੈਂਟਸ ਦੇ ਵਿੱਚ we are in total coordination with the sister agencies and intelligence agencies also, ਤੇ ਅਗਰ ਕੋਈ ਵੀ ਇਨਪੁਟ ਆਉਂਦੇ, ਉਹਨਾਂ ਦਾ ਵੀ ਧਿਆਨ ਰੱਖਿਆ ਜਾਊਗਾ। ਐਂਡ ਬਿਲਕੁਲ ਸੁਚਾਰੂ ਤਰੀਕੇ ਨਾਲ ਜੋ ਨਗਰ ਕੀਰਤਨ ਹੈ ਉਹ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਕ੍ਰਾਸ ਕਰੇ ਐਂਡ ਸੰਗਤਾਂ ਬਿਲਕੁਲ ਤਰੀਕੇ ਸਿਰ ਆਪਣੇ ਜੋ ਉਹਨਾਂ ਦੇ ਸ਼ਰਧਾ ਭਾਵ ਹੈ ਉਹ।